ਗੀਤ ਸਾਡਾ ਮਨੋਰੰਜਨ ਕਰਦੇ ਹਨ ਤੇ ਸਾਨੂੰ ਖੁਸ਼ੀਆਂ ਦਿੰਦੇ ਹਨ। ਉਹਨਾਂ ਸ਼ਬਦਾਂ ਦੇ ਬੋਲ ਜੋ ਸੰਗੀਤ ਨਾਲ ਰਲ ਕੇ ਗੀਤ ਬਣਦੇ ਹਨ। ਜੇ ਗੀਤਾਂ ਦੇ ਸ਼ਬਦ ਨਹੀਂ ਤਾਂ ਸੰਗੀਤ ਤੇ ਗਾਉਣ ਵਾਲੇ ਗਵੱਈਏ ਕੁਝ ਵੀ ਨਹੀਂ। ਧੰਨ ਹੈ ਉਹ ਕਲਮ ਜੋ ਇਹਨਾਂ ਗੀਤਾਂ ਦੇ ਬੋਲਾਂ ਨੂੰ ਸਿਰਜਦੀ ਹੈ ਤੇ ਧੰਨ ਹਨ ਉਹ ਲਿਖਾਰੀ ਜੋ ਆਪਣੀ ਕਲਮ ਰਾਹੀਂ ਸਾਡੀਆਂ ਖੁਸ਼ੀਆਂ ਤੇ ਗਮਾਂ ਵਿੱਚ ਸਾਡਾ ਸਾਥ ਦਿੰਦੇ ਹਨ। ਅਜਿਹੇ ਹੀ ਕੁਝ ਕੁ ਗੀਤਕਾਰ ਤਾਂ ਸਾਡੇ ਦਿਲੋਂ ਦਿਮਾਗ ਵਿੱਚ ਆਪਣੀ ਪਹਿਚਾਣ ਬਣਾ ਲੈਂਦੇ ਹਨ ਤੇ ਬਹੁਤੇ ਗੀਤਾਂ ਦੇ ਰਚੇਤਾ ਅਜਿਹੇ ਵੀ ਹਨ ਜਿਨ੍ਹਾਂ ਦਾ ਨਾਮ ਤਾਂ ਸਾਡੇ ਦਿਲ ਜਾਂ ਦਿਮਾਗ ਵਿੱਚ ਹੈ, ਪਰ ਇਹਨਾਂ ਮਹਾਨ ਕਲਮਕਾਰਾਂ ਨੂੰ ਕਦੇ ਤੱਕ ਨਹੀਂ ਸਕੇ। ਪਰ ਹੁਣ ਇਹ ਸਾਰੇ ਹੀ ਛੋਟੇ ਵੱਡੇ ਗੀਤਕਾਰਾਂ ਨੂੰ ਇੱਕੋ ਥਾਂ ਤੇ ਮਿਲਣ ਤੇ ਨੇੜਿਓਂ ਵੇਖਣ ਦਾ ਸਿਹਰਾ ਬੱਝਣ ਜਾ ਰਿਹਾ ਹੈ ਪੰਜਾਬੀ ਦੇ ਸਿਰਮੌਰ ਤੇ ਮਸ਼ਹੂਰ ਗੀਤਕਾਰ Bhatti bhariwala ਦੇ ਸਿਰ ਤੇ। ਆਉਣ ਵਾਲੀ 22 ਫਰਵਰੀ ਨੂੰ Punjabi bhawan Ludhiana ਵਿਖੇ ਹਰ ਉਹ ਗੀਤਕਾਰ ਪਹੁੰਚ ਰਿਹਾ ਹੈ ਜਿਸ ਦੇ ਬੋਲ ਤਾਂ ਸਾਡੇ ਦਿਲਾਂ ਵਿੱਚ ਤਰੰਗਾਂ ਛੇੜਦੇ ਹਨ, ਪਰ ਅਸੀਂ ਉਹਨਾਂ ਨੂੰ ਕਦੇ ਨੇੜਿਓਂ ਤੱਕ ਵੀ ਨਾ ਸਕੇ ਤੇ ਮਿਲ ਵੀ ਨਾ ਸਕੇ। ਪੰਜਾਬੀ ਗੀਤ ਅੱਜ ਦੁਨੀਆ ਦਾ ਹਿੱਸਾ ਹਨ ਤੇ ਇਹਨਾਂ ਗੀਤਾਂ ਦੇ ਬਹੁਤੇ ਰਚੇਤਾ ਅਜੇ ਗੁੰਮਨਾਮ ਹਨ। ਇਹ ਉਹ ਗੀਤਕਾਰ ਹੋ ਸਕਦੇ ਹਨ ਜਿਨ੍ਹਾਂ ਨੇ ਤੁਹਾਡੀਆਂ ਖੁਸ਼ੀਆਂ ਗਮੀਆਂ ਵਿੱਚ ਸਾਥ ਦਿੱਤਾ ਹੈ ਤੇ ਇਹਨਾਂ ਹੀ ਗੁੰਮਨਾਮ ਗੀਤਕਾਰਾਂ ਨੂੰ ਦੁਨੀਆ ਮੂਹਰੇ ਲਿਆਉਣ ਲਈ ਕਰਵਾਇਆ ਜਾ ਰਿਹਾ ਹੈ ਇਹ mela geetkara da, ਜਿੱਥੇ ਹਰ ਛੋਟੇ ਵੱਡੇ ਗੀਤਕਾਰ ਨੂੰ ਬਰਾਬਰ ਸਨਮਾਨ ਮਿਲੇਗਾ। ਅੱਜ ਲੁਧਿਆਣੇ ਵਿੱਚ ਪੰਜਾਬੀ ਸੰਗੀਤ ਜਗਤ ਦੀਆਂ ਉਹਨਾਂ ਹਸਤੀਆਂ ਨੇ ਇਸ ਮੇਲੇ ਦਾ ਪੋਸਟਰ ਰਿਲੀਜ਼ ਕੀਤਾ ਜਿਨ੍ਹਾਂ ਨੂੰ ਸ਼ਾਇਦ ਤੁਸੀਂ ਚਿਹਰਿਆਂ ਤੋਂ ਤਾਂ ਬਹੁਤਾ ਨਾ ਪਹਿਚਾਣਦੇ ਹੋਵੋ, ਪਰ ਇਹ ਯਕੀਨਨ ਹੈ ਕਿ ਇਹਨਾਂ ਦੇ ਲਿਖੇ ਸ਼ਬਦ ਸੰਗੀਤ ਬਣ ਕੇ ਅੱਜ ਵੀ ਤੁਹਾਡੇ ਦਿਲਾਂ ਵਿੱਚ ਰਾਜ ਕਰਦੇ ਹਨ। ਤਾਂ ਫਿਰ ਆਓ, ਦੇਰ ਕਿਸ ਗੱਲ ਦੀ ਹੈ, 22 ਫਰਵਰੀ ਨੂੰ ਲੁਧਿਆਣੇ ਦੇ ਪੰਜਾਬੀ ਭਵਨ ਵਿੱਚ ਅਸੀਂ ਆਪਣੇ ਦਿਲਾਂ ਦੀਆਂ ਤਰੰਗਾਂ ਛੇੜਨ ਵਾਲੇ ਇਹਨਾਂ ਗੀਤਕਾਰਾਂ ਨੂੰ ਜ਼ਰੂਰ ਇੱਕ ਵਾਰੀ ਮਿਲੀਏ, ਜਿਨ੍ਹਾਂ ਦੇ ਸ਼ਬਦ ਅੱਜ ਵੀ ਸਾਨੂੰ ਝੂਮਣ ਤੇ ਨੱਚਣ ਤਾਂ ਲਾ ਹੀ ਦਿੰਦੇ ਹਨ ਤੇ ਇਕਾਂਤ ਵਿੱਚ, ਗਮ ਦੇ ਵਿੱਚ ਵੀ ਸਾਡਾ ਸਾਥ ਦਿੰਦੇ ਹਨ। ਤੁਸੀਂ ਵੇਖ ਰਹੇ ਹੋ fatafattv ਦੀ ਇੱਕ ਰਿਪੋਰਟ।
ਮੈਂ ਤੁਹਾਡਾ ਆਪਣਾ ਗੀਤਕਾਰ ਤੇ ਪੇਸ਼ਕਾਰ Bhatti bhariwala। ਅੱਜ ਇੱਕ ਬੜੀ ਖੁਸ਼ੀ ਦਾ ਮੌਕਾ ਹੈ, ਇੱਕ ਸੁਭਾਗਾ ਸਮਾਂ ਹੈ ਕਿ ਅਸੀਂ ਅੱਜ ਪੰਜਾਬੀ ਭਵਨ ਦੇ ਵਿਹੜੇ ਬੈਠੇ ਹਾਂ, ਜਿੱਥੇ ਸਾਡੇ ਬਹੁਤ ਸਤਿਕਾਰਯੋਗ ਸਾਹਿਤਕਾਰ, ਕਵੀ, ਲੇਖਕ, ਗੀਤਕਾਰ ਉਹ ਲੋਕ ਬੈਠੇ ਨੇ ਜਿਨ੍ਹਾਂ ਦੇ ਗਾਣੇ ਸੁਣੇ, ਪਰ ਜਿਨ੍ਹਾਂ ਨੂੰ ਅਸੀਂ ਬਹੁਤ ਸਾਰਿਆਂ ਨੂੰ ਮਿਲ ਨਹੀਂ ਸਕੇ, ਕਦੇ ਸਾਡੀ ਮੁਲਾਕਾਤ ਨਹੀਂ ਹੋ ਸਕੀ। ਅੱਜ ਰੂਬਰੂ ਦਰਸ਼ਨ ਹੋਣਗੇ।
ਮੇਲਾ ਜਿਹੜਾ 22 ਫਰਵਰੀ ਨੂੰ ਆਪਾਂ ਕਰਨ ਜਾ ਰਹੇ ਹਾਂ, ਗੀਤਕਾਰਾਂ ਦਾ mela geetkara da, ਮੇਰੇ ਖਿਆਲ ਜੀ ਦੁਨੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇੰਨੀ ਪੱਧਰ ਤੇ ਇੰਨੀ ਗਿਣਤੀ ਦੇ ਵਿੱਚ ਗੀਤਕਾਰ ਇਕੱਠੇ ਹੋਣਗੇ। ਸੋ ਅਸੀਂ ਘੁਮਾਣ ਸਾਹਿਬ ਭਾਜੀ ਹੋਣੀ, ਪਾਲੀ ਦੇਵ ਵਾਲੀਆ ਜੀ, ਸੰਧੀਲਾ ਸਾਹਿਬ, ਹਾਕਮ ਬਖਤੀ, ਅਸੀਂ ਸਾਰਿਆਂ ਨੇ ਰਲ ਕੇ ਇੱਕ ਸੋਚ ਬਣਾਈ ਕਿ ਯਾਰ ਇੱਕ ਕੰਮ ਕਰੋ, ਆਪਾਂ ਇਕੱਠੇ ਹੋ ਕੇ ਮੇਲੇ ਦੇ ਰੂਪ 'ਚ ਤਾਂ ਸਾਰੇ ਆ ਜਾਣਗੇ, ਇਕੱਠੇ ਹੋ ਜਾਣ। ਜੇ ਤੁਸੀਂ ਇਕੱਲੇ ਇਕੱਲੇ ਨੂੰ ਬੁਲਾਓਗੇ ਤਾਂ ਇਦਾਂ ਕਿਸੇ ਨੇ ਨਹੀਂ ਆਉਣਾ। ਆਪਾਂ ਇੱਕ ਉਪਰਾਲਾ ਕਰੀਏ, ਇਹਨੂੰ ਇੱਕ ਝੰਡੇ ਥੱਲੇ ਇਕੱਠੇ ਕਰੀਏ। ਪਾਲੀ ਭਾਜੀ ਉਹਨਾਂ ਨਾਲ ਲਗਾਤਾਰ ਫੋਨ ਤੇ, ਸੰਧੀਲਾ ਸਾਹਿਬ ਨਾਲ ਗੱਲਾਂ ਹੁੰਦੀਆਂ ਰਹੀਆਂ ਫੋਨ ਦੇ ਉੱਤੇ। ਅਖੀਰ ਨੂੰ ਅਸੀਂ ਫੈਸਲਾ ਕੀਤਾ। ਫਿਰ ਇਹ ਗੱਲ ਹੋਈ ਕਿ ਮੇਲਾ ਕਰਨਾ ਕਿੱਥੇ ਹੈ। ਮੈਂ ਸਾਰਿਆਂ ਦੇ ਸਾਹਮਣੇ ਦੱਸਦਾ ਕਿ ਸਾਨੂੰ ਬਹੁਤ ਸਾਰੇ ਪਿੰਡਾਂ ਤੋਂ, ਕਲੱਬਾਂ ਦੇ, ਪੰਚਾਇਤਾਂ ਦੇ ਆ ਜੀ ਸਾਡੇ ਪਿੰਡ ਕਰ ਲਓ, ਸਾਰਾ ਖਰਚਾ ਅਸੀਂ ਕਰ ਦਾਂਗੇ। ਪਰ ਜੇ ਇਹ ਸਟੇਜ ਜਿਹੜੀ ਪ੍ਰੋਫੈਸਰ ਮੋਹਨ ਸਿੰਘ ਮੇਲੇ ਵਾਲੀ ਸਟੇਜ ਨਾ ਹੁੰਦੀ, ਸ਼ਾਇਦ ਇਸ ਦਾ ਕੱਦ ਜਿਹੜਾ ਅੱਜ ਦੁਨੀਆ ਦੇ ਵਿੱਚ ਬਣਿਆ, ਅੱਜ ਜਿਹੜਾ ਮੇਲਾ ਗੀਤਕਾਰਾਂ ਦੀ ਪੂਰੀ ਚਰਚਾ ਦੁਨੀਆ 'ਚ ਤੁਸੀਂ ਸੁਣ ਰਹੇ ਹੋ, ਉਹ ਇਸੇ ਕਰਕੇ ਕਿਉਂਕਿ ਇਸ ਸਟੇਜ ਕਰਕੇ ਹੈ, ਇਸ ਜਗ੍ਹਾ ਕਰਕੇ ਹੈ, Punjabi bhawan Ludhiana ਕਰਕੇ।
ਕਰਤੀਆਂ। ਇਸ ਮੇਲੇ ਵਾਸਤੇ ਅਸੀਂ ਕਿਸੇ ਤੋਂ ਕੋਈ ਫੰਡ ਨਹੀਂ ਇਕੱਠਾ ਕਰ ਰਹੇ ਜੀ।
ਜੀ ਬਿਲਕੁਲ
ਅਸੀਂ ਸਿਰਫ ਯੋਗਦਾਨ ਪਾ ਰਹੇ ਹਾਂ ਆਪਦਾ ਆਪਦਾ, ਵੀ ਤੂੰ ਆਹ ਚੀਜ਼ ਦੇ ਪੈਸੇ ਦੇ ਦੇ ਭਾਈ, ਤੂੰ ਇਹ ਦੇ ਦੇ ਦੇ, ਵੀ ਤਾਂ ਕਿ ਕੱਲ੍ਹ ਨੂੰ ਜਿੱਥੇ ਪੈਸਾ ਆ ਜਾਂਦਾ ਉੱਥੇ ਇੱਕ ਹੋਰ ਤਰ੍ਹਾਂ ਦਾ ਕੁਐਸਚਨ ਮਾਰਕ ਆ ਜਾਂਦਾ।
ਜੀ
ਮੈਂ ਕਲੀਅਰ ਕਰ ਦੇਵਾਂ ਪੂਰੇ ਮੀਡੀਆ ਸਾਹਮਣੇ, ਪੂਰੇ ਪਰਿਵਾਰ ਦੇ ਸਾਹਮਣੇ ਕਿ ਅਸੀਂ ਕੋਈ ਪੈਸਾ ਇਕੱਠਾ ਨਹੀਂ ਕਰ ਰਹੇ। ਇੱਥੇ ਹੁਣ ਪਰਚੀ ਕੱਟੀ ਹੈ 5000 ਦੀ, ਪਤਾ ਨਹੀਂ ਕੌਣ ਕਟਾ ਗਿਆ, ਹੁਣ ਚਾਹ ਹੋਊਗੀ, ਪਤਾ ਨਹੀਂ ਕੌਣ ਉਹਦੇ ਪੈਸੇ ਦੇਊਗਾ। ਸੋ ਇੱਕ ਤਾਂ ਅਸੀਂ ਕੋਈ ਪੈਸਾ ਨਹੀਂ ਕਰ ਰਹੇ।
ਜੀ।
ਕਰਨਾ ਕਿਉਂ ਪਿਆ? ਉਦੋਂ ਤਾਂ ਅਸੀਂ ਵਿਚਾਰ ਕਰਦੇ ਰਹੇ ਕਿ ਜੀ ਗੀਤਕਾਰਾਂ ਦੀ ਹਾਲਤ ਬਹੁਤ ਮਾੜੀ ਹੈ। ਜੇ ਕਿਤੇ ਮੈਂ, ਜਿਹਨੂੰ ਅੱਜ ਕੱਲ੍ਹ ਤੁਸੀਂ jarnail ghuman ਦੇ ਨਾਂ 'ਤੇ ਜਾਣਦੇ ਹੋ, ਜੇ ਮੈਂ ਇਕੱਲਾ ਗੀਤਕਾਰ ਹੁੰਦਾ ਤਾਂ ਮੈਂ ਅੱਜ jarnail ghuman ਫਲਾਂ ਫਲਾਂ ਨਾ ਕਹਾਉਂਦਾ। ਜੇ ਮੈਂ ਉਹਦੇ ਬਾਅਦ ਮੈਂ ਕੰਪਨੀ ਖੋਲ੍ਹੀ, ਪੇਸ਼ਕਾਰ ਬਣਿਆ, ਤਾਂ ਮੈਂ ਇੱਧਰਲੇ ਪਾਸੇ ਬੈਠਣ ਜੋਗਾ ਹੋਇਆ। ਗੀਤਕਾਰਾਂ ਦੀ ਕੀ ਹਾਲਤ ਹੈ? ਮੇਰੇ ਸਮਕਾਲੀ ਗੀਤਕਾਰ ਨੇ ਇੱਕ ਵਾਰੀ ਮੈਨੂੰ ਕਾਲ ਕੀਤੀ, ਬਾਈ ਜੀ ਮੈਂ ਤੁਹਾਨੂੰ ਮਿਲਣ ਆਉਣਾ। ਮੈਂ ਕਿਹਾ ਆਓ ਜੀ। ਮੈਂ ਗੱਡੀ ਭੇਜੀ, ਉਹਨੂੰ ਬੁਲਾਇਆ ਅਤੇ ਮੈਂ ਨਾਂ ਨਹੀਂ ਲੈਂਦਾ। ਮੇਰੇ ਤੋਂ ਪਹਿਲਾਂ, ਮੇਰੇ ਤੋਂ ਸੀਨੀਅਰ ਗੀਤਕਾਰ ਆ, ਉਹਦੇ ਘੱਟੋ ਘੱਟ 500-700 ਗਾਣਾ ਰਿਕਾਰਡ ਹੋਇਆ ਹੋਊਗਾ, ਮਤਲਬ ਐਡਾ ਗੀਤਕਾਰ ਆ, ਨਾਂ ਨਹੀਂ ਮੈਂ ਲੈਂਦਾ, ਉਹ ਆਪੇ ਬੋਲੂ ਸਟੇਜ 'ਤੇ ਆ ਕੇ ਜਦੋਂ ਬੋਲੂਗਾ। ਉਹਨੇ ਮੈਨੂੰ ਗੱਲ ਕਹੀ ਆਪਣਾ ਕਿ ਵੀ ਮੇਰੇ ਨਾ ਛੋਟੀ ਜਿਹੀ ਇੱਕ ਕਮਰਾ 7 ਬਾਈ 7, 8 ਬਾਈ 8 ਦਾ, ਪਰਿਵਾਰ 'ਚੋਂ ਵੰਡਿਆ ਹੋਇਆ, ਉਹਦੀ ਛੱਤ ਚੋਂਦੀ ਹੈ, ਉਹ ਡੂੰਘਾ ਹੈਗਾ, ਪਾਣੀ ਖੜ੍ਹ ਜਾਂਦਾ ਗੋਡੇ ਗੋਡੇ, ਮੈਨੂੰ ਅੱਧਾ ਦਿਨ ਪਾਣੀ ਕੱਢਣ 'ਤੇ ਲੱਗ ਜਾਂਦਾ। ਮੈਂ ਕਿਹਾ ਕਰਨਾ ਕੀ ਹੈ? ਕਹਿੰਦਾ ਵੀ ਬਾਈ ਇਹਦਾ ਦੇਖੋ ਕੀ ਕਰਨਾ। ਮੈਂ ਕਿਹਾ ਕਿੰਨਾ ਖਰਚਾ ਆਉਂਦਾ? ਚਲੋ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਉਹ ਕਰਤਾ, ਚਲੋ ਉਹਦੀ ਛੱਤ ਠੀਕ ਹੋ ਗਈ। ਮਤਲਬ ਗੀਤ ਉਹ ਅੱਜ ਜੇ ਉਹ IPRS ਦਾ ਮੈਂਬਰ ਹੁੰਦਾ, ਘੱਟੋ ਘੱਟ ਉਹਦੇ ਇੰਨੇ ਗੀਤ ਰਿਕਾਰਡ ਹੋਏ ਨੇ, ਇੰਨੇ ਗੀਤ ਵੱਜਦੇ ਨੇ, ਉਹਨੂੰ 15,000 ਤੋਂ ਲੈ ਕੇ 25,000 ਰੁਪਏ ਮਹੀਨਾ ਆਉਂਦਾ।
ਬਿਲਕੁਲ ਬਿਲਕੁਲ।
ਇਹ ਮਤਲਬ ਉਸ ਘਾਟ ਹੈ ਇਸ ਗੱਲ ਦੀ। ਇਹ ਦੋ ਗੀਤਕਾਰ ਪਿੱਛੇ ਹਜ਼ਾਰ ਹਜ਼ਾਰ ਦੀ ਦਵਾਈ ਹੁਣ ਫੋਨ ਕੀਤਾ, ਮਤਲਬ ਇੱਕ ਦੀ ਡੈਥ ਹੋ ਗਈ ਵਿੱਚ ਕੈਂਸਰ ਕਰਕੇ। ਮਤਲਬ ਗੀਤਕਾਰਾਂ ਦੀ ਜਿਹੜੀ ਪਤਲੀ ਹਾਲਤ ਹੈ, ਉਹਨੂੰ ਉਭਾਰਨ ਵਾਸਤੇ IPRS ਨੇ ਇੱਕ ਸੰਸਥਾ ਜਿਹੜੀ ਬਣਾਈ, ਉਹਦਾ ਫਾਇਦਾ ਸਾਨੂੰ ਚੱਕਣਾ ਚਾਹੀਦਾ, ਸਾਨੂੰ ਸਾਰਿਆਂ ਨੂੰ ਦੂਜਿਆਂ ਨੂੰ ਦੱਸਣਾ ਚਾਹੀਦਾ ਗੀਤ ਦੀ ਕਲਮ ਦੀ ਤਾਕਤ ਕਿੰਨੀ ਹੈ। ਉਹਦੇ ਬਾਰੇ ਮੈਂ ਇੱਕ ਗੱਲ ਕਰਨੀ ਬਹੁਤ ਜ਼ਰੂਰੀ ਸਮਝੂੰਗਾ। ਇੱਕ ਇੱਕ ਗੀਤ ਲਾਈਨ ਪੜ੍ਹੀ ਗਈ ਕਿਤੇ ਅਖਬਾਰ ਦੇ ਵਿੱਚ, ਪਾਲੀ ਭਾਜੀ, ਉਸ ਲਾਈਨ ਦੇ ਉੱਤੇ ਕੰਮ ਕਰਨ ਦੂਜੇ ਕਿਸੇ ਨੇ ਕਿਹਾ ਕਿ ਵੀ ਇੱਥੇ ਕੰਮ ਕਰੋ। ਬਾਪੂ ਜੀ ਉਹਨਾਂ ਨਾਲ ਸਲਾਹ ਕੀਤੀ, ਉਹ ਇੱਕ ਕੈਸਟ ਬਣ ਗਈ। ਕੈਸਟ ਬਣ ਕੇ ਉਸ ਗੀਤਕਾਰ ਦਾ ਨਹੀਂ ਪਤਾ ਕੌਣ ਹੈ। ਉਹ 'ਤੇ ਗੀਤ ਲਿਖਿਆ ਇੱਕ ਲਾਈਨ 'ਤੇ, ਇੱਕ ਹੁੱਕ ਲਾਈਨ ਆ ਗਈ, ਜਿਹਨੂੰ ਆਪਾਂ ਸਥਾਈ ਕਹਿ ਦਿੰਦੇ ਹਾਂ।
ਹੂੰ।
ਅੱਜ ਕੱਲ੍ਹ ਨਵੇਂ ਤਾਂ ਬਹੁਤ ਕੁਝ ਕਹਿਣ ਲੱਗ ਗਏ ਨਾ। ਉਹ ਸਥਾਈ 'ਤੇ ਗੀਤ ਲਿਖ ਲਿਆ ਜੀ, ਮੈਂ ਗੀਤ ਲਿਖਿਆ, ਪੂਰੀ ਕੈਸਟ ਲਿਖਤੀ, ਪੂਰੀ ਕੈਸਟ ਰਿਕਾਰਡ ਹੋ ਗਈ। ਉਹ ਗੀਤ ਦਾ ਰਾਈਟਰ ਕੌਣ ਹੈ ਉਹ ਨਹੀਂ ਪਤਾ ਲੱਗਿਆ।
ਹੂੰ।
ਤਾਂ ਮੈਂ ਕਿਹਾ ਵੀ ਜਿੰਨਾ ਚਿਰ ਉਹ ਰਾਈਟਰ ਨਹੀਂ ਪਤਾ ਲੱਗਦਾ ਅਸਲੀ ਰਾਈਟਰ ਕੌਣ ਹੈ ਉਸ ਗੀਤ ਦਾ, ਉਸ ਲਾਈਨ ਦਾ, ਆਪਾਂ ਨੂੰ ਕੈਸਟ ਰਿਲੀਜ਼ ਨਹੀਂ ਕਰਨੀ। ਉਹ ਗੱਲ ਕਰਦੇ ਕਰਦੇ ਲੱਭਦੇ ਲੱਭਦੇ ਕਿਸੇ ਨੇ ਕਿਹਾ ਵੀ ਇਹਦਾ ਮੁੰਡਾ ਜੀ ਇੱਥੇ ਸੁਨਾਮ ਕਾਲਜ 'ਚ ਪੜ੍ਹਦਾ, ਉਹਦਾ ਗੀਤ ਹੈ।
ਹੂੰ।
ਠੀਕ ਹੈ ਜੀ। ਮੈਂ ਗੱਡੀ ਲੈ ਕੇ ਗਿਆ ਤਾਂ ਉੱਥੇ ਭਗਵੰਤ ਮਾਨ ਦੇ ਰੂਪ ਦੇ ਵਿੱਚ ਮੇਰੇ ਸਾਹਮਣੇ ਬੰਦਾ ਆਇਆ, ਗੋਪੀ ਦੇ ਕੱਚੇ ਫਾਰਮ ਦਾ ਗੀਤਕਾਰ ਸੀਗਾ, ਅੱਜ ਮੁੱਖ ਮੰਤਰੀ ਦਾ ਯਾਰ।
ਵਾਹ ਜੀ ਵਾਹ,
ਠੀਕ ਹੈ ਜੀ। ਉਹ ਇੱਕ ਗੀਤ, ਮਤਲਬ ਇੱਕ ਗੀਤ ਦੀ ਤਾਕਤ ਹੈ। ਦੂਜੇ ਪਾਸੇ ਜਿਸ ਬੰਦੇ ਨੂੰ ਦੱਸ ਪਾਈ, ਅੱਜ ਕਿਸੇ ਉਹਦੇ ਮਹਿਕਮੇ ਦਾ ਚੇਅਰਮੈਨ ਲੱਗਿਆ ਹੋਇਆ। ਠੀਕ ਹੈ ਜੀ। ਗੀਤ ਦੀ ਤਾਕਤ ਇੰਨੀ ਹੈ ਕਿ ਅਸੀਂ ਗੀਤ ਦੀ ਤਾਕਤ ਨੂੰ ਪਛਾਣੀਏ, ਉਸ ਗੀਤ ਦੇ ਉੱਤੇ ਅਸੀਂ ਕੰਮ ਕਰੀਏ। ਇੱਕ ਜਿਹੜੀ ਫੰਡਾਂ ਦੀ ਗੱਲ ਹੈਗੀ।
ਬਾਂਕੇ ਦਿਆਲ ਨੇ ਜ਼ਿੰਦਗੀ 'ਚ ਇੱਕੋ ਹੀ ਗੀਤ ਲਿਖਿਆ 1905 ਦੇ ਵਿੱਚ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਹੋਏ, ਤੇ ਲਹਿਰ ਬਣ ਗਿਆ।
ਵਾਹ।
ਸਾਡੇ ਕੋਲ ਗਦਰ ਮੂਵਮੈਂਟ ਦੇ ਜਿੰਨੇ ਵੀ ਗੀਤ ਨੇ, ਉਹਨਾਂ ਸਾਰਿਆਂ ਨੇ ਲਹਿਰਾਂ ਖੜੀਆਂ ਕੀਤੀਆਂ। ਜਦੋਂ ਕਰਤਾਰ ਸਿੰਘ ਸਰਾਭਾ ਅਫਗਾਨਿਸਤਾਨ ਨੂੰ ਜਾਣ ਵਾਸਤੇ ਲਾਇਲਪੁਰ ਤੋਂ ਉੱਧਰ ਨੂੰ ਤੁਰਿਆ, ਤਾਂ ਜਦੋਂ ਉਹ ਦਰਾ ਖੈਬਰ ਪਾਰ ਕਰਨ ਲੱਗਿਆ ਤੇ ਉਹਦੇ ਮਨ 'ਚ ਇੱਕ ਸਤਰ ਆਈ ਸੀ, ਉਹ ਗੀਤ ਦੀ ਸਤਰ ਸੀ। ਉਹ ਗੀਤ ਇਹ ਸੀ ਵੀ ਸਿੰਘ ਨਾਮ ਸ਼ੇਰ ਦਾ ਜੋ ਚੜ੍ਹੇ ਗੱਜ ਕੇ, ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ, ਤੇ ਬੰਦਾ ਮੁੜ ਆਇਆ ਸੀ। ਗੀਤ ਤਪੱਸਿਆ ਮੰਗਦਾ, ਗੀਤ ਇਕੱਲਾ ਸ਼ਬਦਾਂ ਦਾ ਜੋੜ ਫਲ ਨਹੀਂ ਹੈ। ਸਾਡੀ ਪ੍ਰੋਬਲਮ ਕੀ ਹੈ ਕਿ ਅਸੀਂ ਗੀਤਕਾਰਾਂ ਦਾ ਅਜੇ ਤੱਕ ਗੀਤ ਕੋਸ਼ ਕੋਈ ਨਹੀਂ ਤਿਆਰ ਕੀਤਾ।
ਹੂੰ।
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਰਿਕੁਐਸਟ ਕਰਾਂਗਾ ਕਿ ਇੱਕ ਗੀਤ ਕੋਸ਼ ਤਿਆਰ ਕੀਤਾ ਜਾਵੇ, ਜਿਸ 'ਚ ਜਦ ਤੋਂ ਗੀਤ ਦੀ ਆਰੰਭਤਾ ਹੋਈ ਹੈ ਉਦੋਂ ਤੋਂ ਲੈ ਕੇ ਸਾਡੇ ਕੋਲ ਸੌਫਟ ਕਾਪੀ ਉਹਦੀ ਹਾਸਲ ਹੋਵੇ, ਜਿਹਦੇ ਵਿੱਚ ਅਸੀਂ ਜਦੋਂ ਚਾਹੀਏ, ਜਿਹੜੇ ਗੀਤ ਨੂੰ ਚਾਹੀਏ, ਪੜ੍ਹ ਸਕੀਏ। ਸਾਡੀ ਸਮੱਸਿਆ ਇਹ ਬਣ ਗਈ ਹੈ ਕਿ ਅਸੀਂ ਜਿਹੜੇ ਬੰਦੇ ਜਿਉਂਦੇ ਨੇ, ਸਾਡੇ 'ਚ ਵਿਚਰਦੇ ਨੇ, ਜਾਂ ਜਿਨ੍ਹਾਂ ਦੇ ਪ੍ਰਚਲਿਤ ਗੀਤਕਾਰੀ 'ਚ ਨਾਂ ਨੇ, ਜਾਂ ਵੱਡਿਆਂ ਗੀਤ ਗਾਇਕਾਂ ਨੇ ਗੀਤ ਗਾਏ ਨੇ, ਉਹਨਾਂ ਨੂੰ ਤਾਂ ਜਾਣਦੇ ਆ, ਪਰ ਜਿਹੜੇ ਨੀਹਾਂ 'ਚ ਪਏ ਹੋਏ ਲੋਕ ਨੇ ਉਹਨਾਂ ਨੂੰ ਵਿਸਾਰਦੇ ਆ। ਇਹ ਪ੍ਰਵਿਰਤੀ ਤੋਂ ਵੀ ਮੁਕਤੀ ਦੀ ਲੋੜ ਹੈ ਔਰ ਇਹ ਵੀ ਤੁਹਾਡਾ ਏਜੰਡਾ ਹੋਣਾ ਚਾਹੀਦਾ ਉਸ ਦਿਨ ਦਾ। ਅੱਜ mela geetkara da ਕਰਨਾ ਬਹੁਤ ਸ਼ੁਭ ਸ਼ਗਨ ਇਸ ਕਰਕੇ ਵੀ ਹੈ ਕਿਉਂਕਿ ਤੁਸੀਂ ਜਿਹੜੀਆਂ ਅਵੇਲੇਬਲ ਇੰਸਟੀਟਿਊਸ਼ਨਸ ਨੇ, ਜਿਨ੍ਹਾਂ ਦੇ ਰਾਹੀਂ ਤੁਹਾਨੂੰ ਆਰਥਿਕ ਲਾਭ ਮਿਲਦਾ ਹੈ, ਉਹਦੇ ਤੱਕ ਤੁਹਾਡੀ ਰਸਾਈ ਕਰਨ ਵਿੱਚ ਮਿੱਤਰ ਪਿਆਰੇ ਮਦਦ ਕਰ ਰਹੇ ਨੇ। ਫਾਰਮ ਭਰੋਗੇ, ਉਹਦੇ ਸਾਥੀ ਸਹਿਯੋਗੀ ਬਣੋਗੇ। ਪਰ ਇਹ ਗੱਲ ਕਦੇ ਨਾ ਕਹੋ ਕਿ ਗੀਤਕਾਰ ਦਾ ਮੁੱਲ ਨਹੀਂ ਪਿਆ ਜਾਂ ਭਾਸ਼ਾ ਵਿਭਾਗ ਗੀਤਕਾਰਾਂ ਦਾ ਮੁੱਲ ਨਹੀਂ ਪਾਉਂਦਾ। ਦੀਪਕ ਜਤੋਈ ਸਾਹਿਬ ਗੀਤਕਾਰ ਸੀ, ਪਰ ਕਿੰਨੇ ਕੁ ਲੋਕਾਂ ਨੂੰ ਉਹਨਾਂ ਗੀਤ ਯਾਦ ਨੇ? ਆਲਾ ਮਾਈ ਸਾਹਿਬ ਗੁੱਝੀਆਂ ਧੀਆਂ ਕਰ ਚੱਲੀਆਂ ਸਰਦਾਰੀ, ਗੱਲ ਸੋਚ ਕੇ ਕਰੀ ਵੇ ਜ਼ੈਲਦਾਰ ਅਸਲੀ ਤਨਾਉਣ ਝੱਲਣੀ, ਜਾਂ ਜੁੱਤੀ ਲੱਗਦੀ ਵੈਰੀਆ ਮੇਰੇ ਪੁੱਟ ਨਾਲ ਪਲਾਂਘਾਂ ਲੰਮੀਆਂ, ਮੈਥੋਂ ਨਾਲ ਨਹੀਂ ਤੁਰੀਦਾ ਤੇਰੇ। ਜਾਂ ਰਾਮ ਸ਼ਰਨਦਾਸ ਜੋਸ਼ੀਲੇ ਦੇ ਗੀਤ ਬੰਗਿਆਂ ਵਾਲੇ ਦੇ ਕਿੰਨਿਆਂ ਕੁ ਨੂੰ ਚੇਤੇ ਨੇ? ਸਾਡੇ ਕੋਲ ਕਿੰਨੇ ਕੁ ਲੋਕ ਨੇ ਗੁਰਚਰਨ ਬੋਪਰਾਏ ਦੇ ਇਸ ਗੀਤ ਨੂੰ ਜਾਣਦੇ ਹੋਣ ਜਾਂ ਇਹ ਜਾਣਦੇ ਹੋਣ ਕਿ ਇੱਕ ਸਕੂਲ 'ਚ ਪੜ੍ਹਦੀ ਕੁੜੀ ਨੂੰ ਜਗਮੋਹਨ ਕੌਰ ਬਣਾਉਣ ਦੇ ਵਿੱਚ ਗੁਰਚਰਨ ਬੋਪਰਾਏ ਦਾ ਰੋਲ ਸੀ।
ਵਾਹ।
ਗੀਤ ਉਹ ਮੈਨੂੰ ਦੌਣੀ ਨਹੀਂ ਕਢਾ ਕੇ ਦਿੱਤੀ ਸਹੁਰਿਆਂ, ਸੂਰਜ ਦਾ ਨੱਕ ਜੜਿਆ ਗੀਤ ਉਸ ਬੰਦੇ ਦਾ ਵੀ ਜਾ ਪਹਿਲਾਂ ਜੰਗ ਜਿੱਤਿਆ ਫਿਰ ਆਣ ਕੇ ਲਵਾਂਗੇ ਲਾਵਾਂ।
ਸੂਰਜ ਦਾ ਰੰਗ ਚੜਿਆ।
ਆਹਾ।
ਮਤਲਬ ਤੁਸੀਂ ਇਤਿਹਾਸ ਤੋਂ ਵਾਕਿਫ ਜਿੰਨਾ ਚਿਰ ਨਹੀਂ ਹੋਵੋਗੇ, ਓਨਾ ਚਿਰ ਆਪਣਾ ਮੁੱਲ ਪਾਉਣ ਦੇ ਵਿੱਚ ਹਿੱਸਾ ਨਹੀਂ ਲੈ ਸਕੋਗੇ।